ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਸੋਨੂ ਕੌਰ ਜੋ ਕਿ ਹੈ ਨਾ ਬਲੌਗ ਬਣਾਉਂਦੀ ਆ, ਇਸ ਦੇ phone ਦੇ ਪਿੱਛੇ ਹੁਣ ਪੈ ਗਿਆ ਰੌਲਾ। ਇਸ ਨੂੰ ਬਹੁਤ ਹੀ ਜ਼ਿਆਦਾ ਗਲਤ ਨੇ ਜਿਹੜੇ ਕਮੈਂਟ ਆ ਰਹੇ ਨੇ, ਕਿਉਂਕਿ ਸੋਨੂ ਹੈ ਜੀ ਜਿਹੜੀ ਹੈ ਨਾ ਬਲੌਗ ਬਣਾਉਂਦੀ ਹੈ, ਇਹ ਬਣਾਉਂਦੀ ਹੈ ਆਈਫੋਨ ਦੇ ਵਿੱਚ। ਤੁਸੀਂ ਇੱਕ ਦੋ ਦਿਨ ਪਹਿਲਾਂ ਇਸ ਤੇ ਬਲੌਗ ਦੇਖੇ ਹੋਣਗੇ, ਉਹਦੇ ਵਿੱਚ ਇਹ ਦੱਸਦੀ ਆ ਵੀ ਸਾਡੇ ਘਰੇ ਗਰੀਬੀ ਬਹੁਤ ਹੀ ਜ਼ਿਆਦਾ ਆ। ਲੋਕ ਇਸ ਨੂੰ ਕਹਿੰਦੇ ਨੇ ਵੀ ਇਹ ਗਰੀਬੀ ਦਿਖਾ ਦਿਖਾ ਕੇ ਲੋਕਾਂ ਨੂੰ ਲੁੱਟੀ ਜਾਂਦੀ ਹੈ, ਜਾਣੀ ਕਿ ਕਹਿਣ ਦਾ ਭਾਵ ਹੈ ਬਲੌਗ ਬਣਾ ਬਣਾ ਆਡੀਅੰਸ ਆਪਦੇ ਨਾਲ ਜੋੜੀ ਜਾਂਦੀ ਆ, ਜਿਹੜੇ ਇਹਨੂੰ ਵਿਹਲੇ ਬੈਠ ਬੈਠ ਦੇਖਦੇ ਨੇ। ਆਈਫੋਨ ਦੇ ਵਿੱਚ ਇਹ ਬਣਾਉਂਦੀ ਆ ਬਲੌਗ ਤੇ ਇਸ ਕਰਕੇ ਇਹਨੂੰ ਕਮੈਂਟ ਆਉਂਦੇ ਨੇ ਵੀ ਬਾਥਰੂਮਾਂ ਨੂੰ ਤੂੰ ਲਾਈ ਬੈਠੀ ਆ ਪਰਦੇ ਤੇ ਉੱਥੇ ਗੇਟ ਤਾਂ ਲਵਾ ਲਾ ਜਿਹੜੇ 3-4 ਹਜ਼ਾਰ ਦੇ ਹੀ ਲੱਗ ਜਾਣਗੇ। ਇਸ ਚੀਜ਼ ਕਰਕੇ ਇਸ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ। ਤੇ ਦੂਜੀ ਗੱਲ ਇਹ ਆ ਵੀ ਇਹਦਾ ਘਰ ਵਾਲਾ ਜੀ ਜਿਹੜਾ ਇਹਦੇ ਉੱਤੋਂ ਸੋਨਾ ਹੈ ਜੀ ਜਿਹੜਾ ਉਹ ਪਹਿਲਾਂ ਹੀ ਇਕੱਠਾ ਕਰਨ ਲੱਗ ਗਿਆ, ਕਿਉਂਕਿ ਹਜੇ ਇਹਨਾਂ ਦਾ ਵਿਆਹ ਵੀ ਨਹੀਂ ਹੋਇਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਅੰਗੇਜਮੈਂਟ ਹੀ ਇਸ ਦੇ ਨਾਲ ਹੋਈ ਆ, ਇਹ ਇਹਦੀ ਭੈਣ ਦਾ ਦਿਓਰ ਹੀ ਹੈ। ਤੇ ਇਹ ਇਸ ਤੋਂ ਪਹਿਲਾਂ ਹੀ ਸੋਨਾ ਇਕੱਠਾ ਕਰਨ ਲੱਗ ਗਿਆ। ਉਹ ਇਸਨੇ ਥੋੜੇ ਦਿਨ ਪਹਿਲਾਂ ਹੀ ਬਲੌਗ ਪਾਇਆ ਸੀ, ਜਿਸ ਦੇ ਵਿੱਚ ਇਹਨੇ ਲਿਖਿਆ ਹੋਇਆ ਵੀ ਮੈਂ ਆਪਦੇ ਘਰ ਵਾਲੇ ਨੂੰ ਦੇ ਦਿੱਤਾ ਗਿਫਟ। ਇਸਨੇ ਗਿਫਟ ਕੀ ਦਿੱਤਾ, ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਜਿਹੜੀ ਇਹ ਕਹਿੰਦੀ ਆ ਵੀ ਮੈਂ ਗਰੀਬ ਆ, ਇਸ ਨੂੰ ਕਹਿ ਰਹੇ ਨੇ ਨਾ, ਕਮੈਂਟ ਆ ਰਹੇ ਨੇ ਵੀ ਤੂੰ ਗਰੀਬ ਕਹਿ ਰਹੀ ਹੈ ਤੇ ਘਰ ਵਾਲੇ ਨੂੰ ਦੇ ਰਹੀ ਹੈ ਸੋਨੇ ਦੀ ਰਿੰਗ। ਇਸਨੇ ਆਪਣੇ ਘਰ ਵਾਲੇ ਨੂੰ ਸੋਨੇ ਦੀ ਰਿੰਗ ਹੈ ਜਿਹੜੀ ਗਿਫਟ ਕੀਤੀ ਆ। ਇਸ ਦੇ ਉੱਤੇ ਸੋਨੂ ਕੌਰ ਨੇ ਆਪਣਾ ਵਿਚਾਰ ਰੱਖਿਆ ਵੀ ਮੇਰੀ ਮਿਹਨਤ ਨਾਲ, ਮੇਰੀ ਮਿਹਨਤ ਦੀ ਕਮਾਈ ਨਾਲ ਮੈਂ ਆਪਣੇ ਘਰ ਵਾਲੇ ਨੂੰ ਸੋਨੇ ਦੀ ਜਿਹੜੀ ਰਿੰਗ ਹੈ ਉਹ ਗਿਫਟ ਕੀਤੀ ਹੈ, ਇਸ ਲਈ ਤੁਸੀਂ ਸਾਨੂੰ ਟਰੋਲ ਨਾ ਕਰੋ। ਤੇ ਤੀਜੀ ਗੱਲ ਹੈ ਜੀ ਜਿਹੜੀ ਇਹਨਾਂ ਦੀ, ਉਹ ਇਹ ਹੈ ਵੀ ਇਹਦੇ ਰੰਗ ਤੇ ਕਮੈਂਟ ਆ ਰਹੇ ਨੇ, ਕਿਉਂਕਿ ਸੋਨੂ ਕੌਰ ਨੇ ਜੀ ਇੰਸਟਾਗ੍ਰਾਮ ਦੇ ਉੱਤੇ ਇੱਕ ਆਪਣੀ ਪੋਸਟ ਪਾਈ ਹੋਈ ਹੈਗੀ, ਉਹ ਤੁਸੀਂ ਦੇਖ ਲਿਓ ਜਾ ਕੇ। ਉਹਦੇ ਉੱਤੇ ਇਸਨੇ ਕਰੀਮਾਂ ਵੇਚਣ ਦੀ ਗੱਲ ਕੀਤੀ ਹੈ, ਜਾਣੀ ਕਿ ਕਿਸੇ ਦੀ ਐਡ ਦੇ ਰਹੀ ਸੀ ਕਿਸੇ ਕਰੀਮ ਦੀ, ਵੀ ਜਿਸ ਦੇ ਨਾਲ ਛਾਈਆਂ ਵਗੈਰਾ ਜਿਹੜੇ ਵੀ ਤੁਹਾਡੇ ਫੇਸ ਤੇ ਜਾਂ ਪਿੰਪਲਸ ਹੋ ਜਾਂਦੇ ਆ, ਉਹ ਸਾਰੇ ਦੂਰ ਹੋ ਜਾਣਗੇ ਤੇ ਇਸ ਦੇ ਨਾਲ ਹੀ ਜਿਹੜਾ ਤੁਹਾਡਾ ਰੰਗ ਹੈ ਉਹ ਵੀ ਬਹੁਤ ਹੀ ਜ਼ਿਆਦਾ ਗੋਰਾ ਹੋ ਜਾਊਗਾ ਜੇ ਤੁਸੀਂ ਉਹ ਕਰੀਮ ਵਰਤੋਗੇ। ਇਸ ਦੇ ਉੱਤੇ ਤਾਂ ਇਸ ਨੂੰ ਰੱਜ ਕੇ ਟਰੋਲ ਕੀਤਾ ਗਿਆ। ਉਹ ਇਸ ਲਈ ਕੀਤਾ ਗਿਆ ਵੀ ਜੇ ਉਸ ਕਰੀਮ ਨਾਲ ਰੰਗ ਗੋਰਾ ਹੁੰਦਾ ਹੈ ਤਾਂ ਤੂੰ ਉਹ ਕਰੀਮ ਨੂੰ ਆਪਣੇ ਉੱਤੇ ਫੋਲੋ ਕਰ, ਤੂੰ ਆਪਣਾ ਰੰਗ ਗੋਰਾ ਕਰ ਲੈ, ਤੂੰ ਆਪਣਾ ਰੰਗ ਕਾਹਤੋਂ ਕਾਲਾ ਰੱਖਿਆ ਹੋਇਆ? ਇਸ ਲਈ ਇਸ ਨੂੰ ਬਹੁਤ ਹੀ ਜ਼ਿਆਦਾ ਰੋਸਟ ਕੀਤਾ ਹੋਇਆ ਹੈ। ਜਿੱਥੇ ਹੀ ਇਹ ਕਹਿ ਰਹੀ ਹੈ ਵੀ ਮੈਂ ਆਪਣੀ ਮਿਹਨਤ ਸਦਕਾ ਹੈ ਨਾ ਆਪਣਾ ਜਿਹੜਾ ਇਹ ਆਪਣੇ ਪਰਿਵਾਰ ਦਾ ਢਿੱਡ ਪਾਲ ਰਹੀ ਹਾਂ ਕਮਾਈ ਕਰਕੇ, ਉੱਥੇ ਹੀ ਇਸ ਨੂੰ ਕਿਹਾ ਜਾ ਰਿਹਾ ਵੀ ਤੂੰ ਲੋਕਾਂ ਨੂੰ ਠੱਗ ਰਹੀ ਹੈ। ਲੋਕਾਂ ਨੂੰ ਕਿਵੇਂ ਠੱਗ ਰਹੀ ਹੈ? ਵੀ ਤੂੰ ਫੇਕ ਐਡਾਂ ਦੇ ਰਹੀ ਆ। ਅਜਿਹੀ ਦੁਨੀਆ ਤੇ ਕੋਈ ਕਰੀਮ ਹੀ ਨਹੀਂ ਬਣੀ ਹੈਗੀ ਜਿਹਦੇ ਨਾਲ ਰੰਗ ਹੈ ਜਿਹੜਾ ਚਿੱਟਾ ਹੋ ਜਾਊਗਾ ਬੰਦੇ ਦਾ। ਇਸ ਲਈ ਇਸ ਨੂੰ ਕਿਹਾ ਜਾ ਰਿਹਾ ਵੀ ਤੂੰ ਠੱਗ ਰਹੀ ਆ, ਤੈਨੂੰ ਉਹ ਐਡ ਦੇ ਪੈਸੇ ਮਿਲਦੇ ਆ, ਇਸ ਕਰਕੇ ਤੂੰ ਉਹ ਐਡ ਦਿੰਨੀ ਆ। ਤੈਨੂੰ ਪੈਸੇ ਮਿਲ ਜਾਂਦੇ ਆ, ਪਰ ਪਤਾ ਨਹੀਂ ਕਿੰਨੇ ਲੋਕ ਤੈਨੂੰ, ਜਾਣੀ ਕਿ ਇਹਨੂੰ ਲੱਖਾਂ ਹੀ ਲੋਕ ਦੇਖਦੇ ਆ, ਵੀ ਉਹ ਲੱਖਾਂ ਲੋਕਾਂ ਦੇ ਵਿੱਚੋਂ ਜੇ 10,000 ਬੰਦਾ ਵੀ ਇਹਦੇ ਪਿੱਛੇ ਲੱਗ ਕੇ ਉਹ ਕਰੀਮ ਖਰੀਦ ਲੂਗਾ, ਫਾਇਦਾ ਉਹਨੂੰ ਕੋਈ ਹੋਣਾ ਨਹੀਂ, ਕੰਪਨੀ ਵਾਲਿਆਂ ਨੂੰ ਫਾਇਦਾ ਹੋ ਜਾਣਾ ਜਿਨ੍ਹਾਂ ਦੀ ਉਹ ਕਰੀਮ ਚਲਾਈ ਹੋਈ ਹੈ, ਵੀ ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟ ਰਹੀ ਹੈ ਤੇ ਪਾਪ ਕਰ ਰਹੀ ਹੈ ਇਹ ਇੱਕ। ਤੈਨੂੰ ਤੇਰੇ ਐਡ ਦੇ ਪੈਸੇ ਨੇ ਜਿਹੜੇ ਉਹ ਮਿਲ ਜਾਣੇ ਨੇ।
ਇਸ ਕਰਕੇ ਇਸ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਵੀ ਉਹ ਕਰੀਮ ਹੈ ਜਿਹੜੀ ਤੂੰ ਪਹਿਲਾਂ ਹੀ ਆਪਣੇ ਤੇ ਫੋਲੋ ਕਰ ਲੈ, ਤੇ ਜਿਹੜੀ ਆਪਣੇ ਘਰ ਵਾਲੇ ਨੂੰ ਰਿੰਗ ਦਿੱਤੀ ਸੀ, ਉਹ ਉਹਨੂੰ ਦੇਣ ਤੋਂ ਪਹਿਲਾਂ, ਯਾਨੀ ਕਿ ਵਿਆਹ ਨੂੰ ਪਾ ਦਿੰਦੇ ਉਹਨੂੰ ਰਿੰਗ। ਉਹ ਰਿੰਗ ਹੈ ਜਿਹੜੀ ਤੂੰ ਆਪਣੇ ਪਿਓ ਨੂੰ ਦਿੰਦੀ, ਉਹ ਤੇਰਾ ਪਿਓ ਤੇਰੇ ਵਿਆਹ ਤੇ ਤੇਰੇ ਘਰ ਵਾਲੇ ਨੂੰ ਪਾ ਦਿੰਦਾ, ਜਿਸ ਦੇ ਨਾਲ ਕੀ ਸੀ, ਤੇਰੇ ਘਰਦਿਆਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਜਿਹੜੀ ਹੈਲਪ ਹੋ ਜਾਂਦੀ। ਇਸ ਕਰਕੇ ਇਸ ਨੂੰ ਬਹੁਤ ਹੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ।